ਸ੍ਰੀ ਅਕਾਲ ਬਾਈ ਜੀ ਸਾਰਿਆਂ ਨੂੰ, ਤੇ ਅੱਜ ਆਪਾਂ ਪਹੁੰਚੇ ਹਾਂ ਤਲਵੰਡੀ ਸਾਬੋ ਬਾਈ ਸ਼ਰਮੇ।
ਮਲਕਾਣਾ ਪਿੰਡ ਆ ਨਾ ਤੇਰਾ, ਹਨਾ?
ਤੇ ਘੈਂਟ ਆ, ਤੇ ਬਾਈਆਂ ਨਾਲ ਤੁਹਾਡੀ ਕਰਾਉਣੇ ਗੱਲਬਾਤ।
ਬੋਲੀ ਨਾ ਬਾਈ ਯਾਰ।
ਸ਼ਰਮਾ ਜੀ, ਕੀ ਹਾਲ ਚਾਲ ਆ?
ਬਾਈ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਹੋ ਠੀਕ ਠਾਕ ਹੋ? ਤੇ ਮਹਾਰਾਜ ਸੱਚੇ ਪਾਤਸ਼ਾਹ। ਨਿੱਕੇ ਗੱਲ ਸੁਣ ਵੀਰੇ, ਇੱਕ ਮਿੰਟ ਮੈਂ ਤੈਨੂੰ ਕਰਦਾ, ਇੱਕ ਮਿੰਟ ਮੈਂ ਆਪਦੇ ਭਰਾਵਾਂ ਨਾਲ ਹੈਲੋ ਹਾਲ ਕਰ ਲਾਂ।
ਹਾਂਜੀ ਹਾਂਜੀ, ਕੀ ਹਾਲ ਆ ਬਾਈ ਜੀ? ਸ਼ਰਮਾ ਜੀ।
ਆ ਫੜ, ਉਹੀ ਰੱਖ ਲੈ, ਜੇਬ ਚ ਪਾ ਲਾ।
ਆਈਂ ਰੱਖ ਰੱਖ ਮੈਂ।
ਬਾਈ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਹੋ ਠੀਕ ਠਾਕ ਹੋ? ਅੱਜ ਬੁੱਧਵਾਰ ਆ, ਅਠਾਈ ਤਰੀਕ ਆ ਜੀ, ਅੱਠਵਾਂ ਮਹੀਨਾ ਦੋ ਹਜ਼ਾਰ ਚੌਵੀ, ਤਲਵੰਡੀ ਸਾਬੋ ਬਾਈ ਜੀ ਮੰਡੀ ਲੱਗੀ ਆ। ਅੱਜ ਆਪਾਂ ਨਿੱਕੇ ਦੇ ਦਿਖਾਵਾਂਗੇ ਬਾਈ ਦੇ ਟਰੈਕਟਰ, ਆਪਣੇ ਪਿੰਡ ਦੇ ਨਾਲ ਹੀ ਆ ਬਾਈ, ਚਾਰ ਕਿਲੋਮੀਟਰ ਆ। ਟਰੈਕਟਰ ਤਲਵੰਡੀ ਖੜੇ ਹੁੰਦੇ ਆ, ਪਹਿਲਾਂ ਹੀ ਦੱਸ ਦਿੰਦੇ ਬਾਈ ਤੁਹਾਨੂੰ। ਤੇ ਜਿੰਨੇ ਵੀ ਦਿਖਾਵਾਂਗੇ ਬਾਈ ਜੀ, ਸਾਰਿਆਂ ਦੇ ਵਿੱਚ ਪੁਰਾਣੇ ਕੱਟੇ ਜਾਣਗੇ, ਸਾਰਿਆਂ ਤੇ ਹੀ ਲੋਨ ਹੋ ਜਾਣਗੇ। ਕੱਲੇ ਕੱਲੇ ਸਾਰੇ ਟਰੈਕਟਰਾਂ ਦੀ ਬਾਈ, ਕੱਲੇ ਕੱਲੇ ਦੀ ਕਾਗਜ਼ ਪੱਤਰਾਂ ਦੀ ਬਾਈ ਮੇਰੀ ਵੀ ਗਾਰੰਟੀ ਹੋਊ, ਨਿੱਕੇ ਦੇ ਵੀ ਬਾਈ ਜਿਹੜਾ ਮਾਲਕ ਆ ਉਹਦੀ ਵੀ ਗਾਰੰਟੀ ਹੋਊਗੀ। ਠੀਕ ਹੈ, ਪੁਰਾਣਾ ਉਨੇ ਕੁ ਦਾ ਕੱਟਾਂਗੇ ਬਾਈ ਜਿੰਨੇ ਕੁ ਦਾ ਹੋਊਗਾ। ਤੇ ਜੇ ਤੁਹਾਨੂੰ ਲੱਗੇ ਘੱਟ ਕੱਟ ਲਿਆ ਮੈਂ ਜਾਂ ਬਾਈ ਨੇ, ਤੇ ਆਪ ਵੇਚ ਕੇ ਪੈਸੇ ਦੇ ਦਿਓ, ਕੋਈ ਗੱਲ ਨਹੀਂ, ਅੱਠ ਦਿਨ ਦਸ ਦਿਨ ਰੱਖਿਓ। ਬਾਈ ਆਈ ਕਰਾਂ।
ਹਾਂਜੀ, ਕੀ ਹਾਲ ਆ ਸ਼ਰਮਾ ਜੀ?
ਬਹੁਤ ਵਧੀਆ, ਹੋ ਠੀਕ ਹੋ ਜੀ?
ਵਧੀਆ ਵਧੀਆ, ਜਮਾ ਮੌਜਾਂ, ਆਪਣੇ ਸੁਣਾਓ ਵੀਰੇ।
ਘਰ ਪਰਿਵਾਰ ਠੀਕ ਹੈ ਵੀਰੇ? ਮੌਜਾਂ ਹੀ ਰੱਖੇ ਮਹਾਰਾਜ ਸੱਚੇ ਪਾਤਸ਼ਾਹ ਤੁਹਾਡੀਆਂ ਮੌਜਾਂ। ਹੋ ਠੀਕ ਹੈ ਜੀ?
ਵਧੀਆ ਵਧੀਆ।
ਤੇ ਇਹ ਆਪਣਾ ਦੋਸਤ ਆ, ਕੋਸ਼ਿਸ਼ ਕਰਾਂਗੇ ਨਾ ਇਹ ਤੋਂ ਜਾਇਜ਼ ਰੇਟ ਪੁੱਛਣ ਦੀ, ਤੇ ਉਦੋਂ ਬਾਅਦ ਆਪਾਂ ਆਪਦੀ ਕਾਰਵਾਈ ਵੀ ਜ਼ਰੂਰ ਪਾਵਾਂਗੇ। ਠੀਕ ਆ। ਤੇ ਸਭ ਤੋਂ ਪਹਿਲਾਂ ਹੈਗਾ ਜੀ ਸੱਠ ਪਚਵੰਜਾ, ਉਹ ਆਉਂਦਾ ਮੇਰਾ ਯਾਰ ਸੱਠ ਪਚਵੰਜਾ ਆ ਗਿਆ ਬਾਈ ਜੀ, ਦੋ ਹਜ਼ਾਰ ਚੌਦਾਂ ਮਾਡਲ ਆ, Super Max top model tractor ਆ, ਪਾਵਰ ਸਟੀਅਰਿੰਗ ਆ ਜੀ, ਡੰਡਾ ਫੱਟੀ ਛਤਰੀ ਸਭ ਕੁਝ ਨਾਲ ਆ।
ਚੌਦਾਂ ਮਾਡਲ ਆ ਵੀਰੇ।
ਇਹ ਟੂ ਸਪੀਡ ਹੀ ਹੁੰਦੇ ਨੇ ਕਿ ਟੂ ਸਪੀਡ ਆ, ਸਾਈਡ ਗੇਅਰ ਆ ਜੀ।
ਹਾਂ ਵੀਰੇ, ਸਪੀਡ ਹੀ ਹੁੰਦੇ ਆ ਚੌਦਾਂ। ਹਾਂ, ਇਹ ਉਹ ਟੌਪ ਹੀ ਹੁੰਦਾ, ਡਿਸਟ੍ਰੀਬਿਊਟਰ ਈਪੀਆਈ ਟੂਪਾਂ ਚ ਹੁੰਦਾ ਜੀ।
ਪਰ ਇੱਕ ਗੱਲ, ਹਾਂ ਹਾਂਜੀ ਹਾਂਜੀ, ਇਹ ਬਾਈ ਟਰੈਕਟਰ ਤਕੜਾ ਬਹੁਤ ਹੁੰਦਾ, ਕਹਿਣ ਨੂੰ ਕੀ ਕਹਿਣਾ ਬਾਈ, ਕਿਸੇ ਕੰਮ 'ਚ ਜੋੜ ਦੋ, ਕੰਪਿਊਟਰ ਕਰਾਹੇ ਤੇ ਜੋੜਿਆ ਹੋਵੇ ਬੜਾ ਭੱਜਦਾ ਬਾਈ ਹੱਥ ਨੇ ਜੇ ਤਾਂ ਇਹ।
ਹਾਂ ਹਾਂ, ਬਹੁਤ ਵਧੀਆ ਰੈਟਰ ਹੁੰਦਾ। ਸੁਪਰ ਸੀਡਰ ਤੇ ਹੀ ਬਹੁਤ ਕਾਮਯਾਬ ਆ ਜੀ।
ਹਾਂ ਬਾਈ, ਚਾਰ ਲੱਖ ਪੰਤਾਲੀ ਹਜ਼ਾਰ ਲਿਖੀ ਬੈਠਾ, ਕਿੰਨੇ ਦਾ?
ਸ਼ਰਮਾ, ਆਪਣਾ ਰੇਟ ਜਾਇਜ਼ ਹੀ ਹੁੰਦਾ ਬਾਈ।
ਨਹੀਂ ਜੇ ਹੋ ਤਾਂ ਭੁੱਲ ਜਾ ਤੂੰ
ਆਪਾਂ ਚਾਰ ਲੱਖ ਤੇ ਤੀਹ ਹਜ਼ਾਰ ਦਾ ਟਰੈਕਟਰ ਦੇ ਦਾਂਗੇ ਜੇ ਕੋਈ ਤੇਰੀ ਵੀਡੀਓ ਵੇਖ।
ਨਾ ਯਾਰ, ਬਾਹਲੇ ਆ ਜੀ
ਇਹ ਜਮਾ ਸਹੀ ਹੈ, ਬਾਕੀ ਤੂੰ ਦੱਸ ਦੇ ਬਾਈ, ਜੇ ਤੈਨੂੰ ਗਲਤ ਲੱਗਦੇ ਆ ਤੇਰੇ ਹੱਥ 'ਚ ਡੋਰ ਆ।
ਬਾਈ। ਕੀ ਹਾਲ ਆ? ਚਾਰ ਲੱਖ ਯਾਰ ਵੀਹ ਹਜ਼ਾਰ ਕਹਿੰਦਾ ਤਾਂ ਮੈਂ ਸੋਹਣਾ ਨਹੀਂ ਲੱਗਦਾ, ਚਾਰ ਲੱਖ ਬਾਈ ਹਜ਼ਾਰ ਤੱਕ ਕਹਿੰਦਾ, ਚਾਰ ਲੱਖ ਬਾਈ ਹਜ਼ਾਰ ਦਾ ਟਰੈਕਟਰ ਲੈ ਜਾਓ।
ਬਾਈ ਦੋ ਜੋੜਾ ਤੇਰੀ ਵੀਡੀਓ ਵੇਖ।
ਵੀਹ ਤਾਂ ਨਹੀਂ ਗਿਆ ਬਾਈ, ਚਾਰ ਸੌ ਵੀਹ ਹੋ ਜਾਂਦਾ। ਇੱਕ ਮੈਂ ਤੁਹਾਨੂੰ ਗੱਲ ਹੋਰ ਦੱਸ ਦਿੰਦਾ ਬਾਈ, ਇਦੂੰ ਘਟਣਗੇ ਰੇਟ, ਵੱਧਦੇ ਨਹੀਂ ਹੈਗੇ ਮੌਕੇ ਤੇ। ਠੀਕ ਹੈ ਗੱਲ, ਮੌਕੇ ਤੇ ਤੁਹਾਡਾ ਮਾਨਤਾਨ ਹੋ ਸਕਦਾ। ਦੋ ਹਜ਼ਾਰ ਅਠਾਰਾਂ ਮਾਡਲ ਆ ਬਾਈ, ਕੋਕਾ ਪੀਸ ਟਰੈਕਟਰ ਆ, ਟਾਇਰ ਹੈਗੇ ਆ ਬਾਈ ਟਰੈਕਟਰ ਦੇ ਨੱਬੇ ਪੈਸੇ ਚਾਰੇ। ਠੀਕ ਹੈ, ਲੋਨ ਫਾਈਨੈਂਸ ਇਹ ਤੇ ਹੋ ਜੂ, ਸੱਠ ਪਚਵੰਜਾ ਤੇ ਵੀ ਹੋ ਜੂਗਾ, ਪੁਰਾਣਾ ਵੀ ਕੱਟਿਆ ਜਾਊਗਾ। ਸਾਰਾ ਸਮਾਨ ਆ, ਡੰਡਾ ਫੱਟੀ ਛਤਰੀ ਜੀ, ਡਬਲ ਡਿਸਟ੍ਰੀਬਿਊਟਰ ਟਰੈਕਟਰ ਹੈ ਵੀਰੇ।
ਤੇ ਚੱਲਿਆ ਨਿੱਕੇ ਕਿੰਨੇ ਕਾ ਕਿੰਨਾ ਕਾ ਬਾਈ ਇਹ?
ਚੱਲੇ ਦੇਖ ਲੈਨੇ ਵੀਰੇ, ਉਹ ਬਹੁਤ ਸਾਫ ਸੁਥਰਾ ਟਰੈਕਟਰ ਆ, ਜਮਾਂ ਸਫਾਈ ਚੱਲਿਆ ਫੁੱਲ।
ਚੱਲਿਆ ਬਾਈ ਤੇਰਾਂ ਇੱਕ ਸੌ ਨੌਂ ਘੰਟੇ ਚੱਲਿਆ ਬਾਈ, ਕੋਕਾ ਪੀਸ ਟਰੈਕਟਰ ਆ। ਨਿੱਕੇ ਨੰਬਰ ਕਿੱਥੋਂ ਦਾ? ਪੰਜਾਬ ਹਰਿਆਣਾ।
ਇਹ ਚੱਲਿਆ ਜੀ ਇਕੱਤੀ ਸੌ ਘੰਟਾ ਵੀਰੇ।
ਇਕੱਤੀ ਸੌ ਆ ਗਏ, ਮੈਂ ਤੇਰਾਂ ਸੌ ਕਹਿ ਗਿਆ।
ਹਾਂਜੀ।
ਪੰਜ ਲੱਖ ਤੇ ਪਚਾਸੀ ਹਜ਼ਾਰ ਡਿਮਾਂਡ ਆ। ਨਿੱਕੇ ਕਿੰਨੇ ਦਾ?
ਨੰਬਰ ਇਹਦਾ ਹਰਿਆਣਾ ਵੀਰੇ, ਐਨਓਸੀ ਮਿਲ ਜੂਗੀ।
ਐਨਓਸੀ ਮਿਲ ਜੂਗੀ, ਲੋਨ ਫੈਂਸ ਹੋ ਜੂ।
ਇਹ ਟਰੈਕਟਰ ਦੇ ਦਾਂਗੇ ਆਪਾਂ ਪੰਜ ਲੱਖ ਤੇ ਸੱਤਰ ਹਜ਼ਾਰ ਦਾ ਸ਼ਰਮਾ, ਜੇ ਕੋਈ ਤੇਰੀ ਵੀਡੀਓ ਵੇਖ ਕੇ ਆਊ ਆਪਣੇ।
ਨਾ ਬਾਹਲੇ ਆ,
ਫਿਰ ਤੂੰ ਦੱਸ ਦੇ ਬਾਈ, ਤੂੰ ਤਾਂ ਹਰ ਟਾਈਮ ਹੀ ਬਾਹਲੇ ਬਾਹਲੇ ਕਹੀ ਜਾਣਾ, ਘੱਟ ਵੀ ਕਿਹਾ ਕਰ ਕਦੇ।
ਸੱਠ ਹਜ਼ਾਰ ਦਾ ਰੇਟਰ ਲੈ ਜਾਓ ਬਾਈ, ਅਸੀਂ ਨਹੀਂ ਵੱਧ ਕਹਿੰਦੇ ਵੀਰੇ।
ਠੀਕ ਹੈ ਨੇ।
ਇੱਕ ਗੱਲ ਹੋਰ ਆ ਬਾਈ, ਆਹ ਪੁਰਜਾ ਬੜਾ ਤਗੜਾ, ਇਹਨੂੰ ਪਾਵਰ ਟਰੈਕ ਕਹਿੰਦੇ ਆ।
ਹਾਂਜੀ, ਬਲ ਟਰੈਕ।
ਆ ਬਲਡ ਟਰੈਕ, ਸੱਚ ਬਲਡ ਟਰੈਕ ਸੱਠ ਆਰ ਐਕਸ ਆ ਵੀਰੇ, ਤਗੜਾ ਬਹੁਤ ਹੁੰਦਾ। ਇਹ ਚੌਵੀ ਸਪੀਟਾਂ ਵਾਲਾ ਹੁੰਦਾ ਨਾ, ਉਹੀ ਹੈ ਨਾ ਇਹ?
ਹਾਂ ਬਾਈ, ਹਾਂ, ਹਾਂਜੀ
ਚੌਵੀ ਸਪੀਟਾਂ ਹੁੰਦੀਆਂ ਬਾਈ ਇਹਦੇ। ਪੀਟੀਓ ਦੇ ਅੱਡੋ ਅੱਡ, ਪੀਟੀਓ ਦੇ ਵੀ ਇਹ ਦੋ ਤਿੰਨ ਹੁੰਦੀਆਂ ਸਪੀਟਾਂ ਇਹਦੀਆਂ।
ਹਾਂ, ਡਬਲ ਪੀਟੀਓ ਹੁੰਦਾ।
ਹਾਂ, ਤੇ ਬਾਈ ਜਿਹੜੇ ਮਰਜ਼ੀ ਗੇਅਰ ਚ ਲਾ ਲਓ, ਬੈਕ ਲਾ ਲਓ, ਸਿੱਧਾ ਲਾ ਲਓ, ਜਿਵੇਂ ਮਰਜ਼ੀ ਲਾ ਲਓ ਇਹਨੂੰ।
ਉੱਨੀ ਮਾਡਲ ਆ ਬਈ ਇਹ।
ਉੱਨੀ ਮਾਡਲ, ਸਵਾ ਛੇ ਲੱਖ ਰੁਪਇਆ ਡਿਮਾਂਡ ਲਿਖੀ ਬੈਠਾ। ਟਾਇਰ ਹੈਗਾ ਬਾਈ ਪਚਾਸੀ ਨੱਬੇ ਪੈਸੇ। ਤੇ ਨਿੱਕੇ ਨਾ ਸਮਾਨ ਸੱਪਾ
ਸਮਾਨ ਆਈ ਹੈ ਬਈ, ਡੰਡਾ ਪੱਤੀ ਰੀਜਨਲ ਸਾਰਾ ਕੰਪਨੀ ਦਾ।
ਤੇ ਛਤਰੀ ਕਿੱਧਰ ਗਈ ਸੀ?
ਛਤਰੀ ਇਹਦੇ ਨਾਲ ਨਾ ਹੀ ਕੰਪਨੀ ਦਿੰਦੀ ਹੈ, ਨਾ ਹੀ ਆਪਾਂ ਦੇਣੀ ਹੈ। ਹੈ ਹੀ ਨਹੀਂ ਸੀ, ਆਈ ਸੀ ਨਾ ਹੀ ਜ਼ਿਮੀਦਾਰ ਨੂੰ ਛਤਰੀ ਹੈ।
ਡੰਡਾ ਡੰਡਾ ਉਹ ਛਤਰੀ ਦਿੰਦੀ ਨਹੀਂ ਯਾਰ।
ਅੱਛਾ ਛੇ,
ਸਪੀਟਾਂ ਕਾਇਆ ਦੀਆਂ
ਇਹ ਛੇ ਲੱਖ ਤੇ ਦਸ ਹਜ਼ਾਰ ਦਾ ਦੇ ਦਾਂਗੇ ਜੀ।
ਇਹ ਚੌਵੀ ਸਪੀਡ ਹੁੰਦਾ ਬਾਈ, ਚੌਵੀ ਸਪੀਡਾਂ ਹੁੰਦਾ।
ਹੈ ਚੌਵੀ ਸਪੀਟਾਂ
ਹਾਂਜੀ,
ਹੂੰ
ਸਾਰੇ ਗੇਰਾਂ 'ਚ ਬੈਗ ਜਾਂਦਾ।
ਸਾਰਿਆਂ 'ਚ ਹੀ ਬੈਕ ਜਾਊ ਸਿੱਧੇ ਕਿੰਨੇ?
ਬੈਕ ਸਿੱਧਾ, ਪੀਟੀਓ, ਡਬਲ ਪੀਟੀਓ, ਸਾਰਾ ਕੁਝ ਹੁੰਦਾ ਵੀਰੇ।
ਉਹ ਗੇਰ ਦੇ ਇੱਕ ਸਾਈਡ ਤੇ।
ਇਹ ਤਾਂ ਫਿਰ ਡਬਲ ਗੇਅਰ ਹੀ ਬਣ ਗਿਆ।
ਪੀਟੀਓ ਤਾਂ
ਮੇਰੇ ਵਰਗੇ ਨੂੰ ਪਹਿਲਾਂ ਤਾਂ ਇਹ ਨਹੀਂ ਪਤਾ ਬਾਈ ਗੇਅਰ ਕਿ ਆ ਕਾਹਦੇ ਵਾਸਤੇ ਆ, ਕਾਹਦੇ ਵਾਸਤੇ। ਛੇ ਸੱਤ ਛੇ ਸੱਤ ਦਾ ਗੇਅਰ ਲੱਗਿਆ ਬਾਈ ਇਹਦੇ।
ਤਾਂ ਹੀ ਇਹਦੇ ਨੇੜੇ ਨਹੀਂ ਖੜਦੇ ਜੇ, ਤਾਂ ਹੀ ਨੇੜੇ ਖੜਦੇ ਦੇ ਵੀ ਆਪਾਂ ਨੂੰ ਗੇਅਰ ਪਾਉਣੇ ਨੇ, ਅਨਪੜ੍ਹ ਬੰਦੇ ਆਪਾਂ।
ਚੇਂਜਰ ਵੀ ਆ ਇਹ, ਚੇਂਜਰ ਗੇਅਰ ਵੀ, ਚੇਂਜਰ ਵੀ ਆ ਇਹ।
ਹਾਂ, ਚੇਂਜਰ ਵੀ ਹੈ ਵੀਰੇ। ਠੀਕ।
ਛੇ ਲੱਖ ਪੱਚੀ ਹਜ਼ਾਰ ਰੁਪਏ ਡਿਮਾਂਡ ਆ ਆਪਣਾ। ਨਿੱਕੇ ਕਿੰਨੇ ਦਾ ਵੀਰੇ?
ਛੇ ਲੱਖ ਪੰਦਰਾਂ ਹਜ਼ਾਰ ਦਾ ਟਰੈਕਟਰ ਦੇ ਦਾਂਗੇ
ਪੂਰੇ ਛੇ ਲੱਖ ਦਾ ਲੈ ਜਾਓ ਯਾਰ, ਇਹਨੂੰ ਕੀ ਕਹਿਣਾ ਯਾਰ,
ਦਸ ਦਾ ਲਾ ਲਾ,
ਲੈ
ਪੂਰੇ ਛੇ ਲੱਖ ਦਾ ਲੈ ਜਾਓ। ਆ ਜਾਓ
ਪੂਰੇ ਛੇ ਦਾ ਲਾ ਜਾ।
ਪੰਜ ਪਝੱਤਰ ਦਾ ਦਿੰਦਾ, ਤੁਸੀਂ ਲੈਣਾ ਨਹੀਂ?
ਬਾਈ, ਅੜੀ ਨਾ ਕਰੋ, ਜਾਂ ਤਾਂ ਮੇਰੇ ਨਾਲ ਆਪਣਾ ਸਾਈ ਧਰੋ ਇੱਧਰਲੇ ਹੱਥ ਤੇ, ਜਾਂ ਫਿਰ ਨਜ਼ਾਰਾ ਨਹੀਂ ਆਉਂਦਾ ਬਾਈ ਐਵੇਂ ਕਮੈਂਟ ਜੇ ਕਰਨ ਦਾ ਬਾਈ।
ਹਾਂ,
ਜਾਂ ਤਾਂ ਸੌ ਦਾ ਨੋਟ ਧਰੋ ਮੇਰੇ ਹੱਥ ਤੇ। ਉਸ ਤੋਂ ਬਾਅਦ ਆ ਗਿਆ ਚੈਂਪੀਅਨ ਬਾਈ,
ਅੱਗੇ ਆ ਗਏ ਆਪਣੇ ਦੋਸਤ, ਅੱਗੇ ਆ ਗਏ ਬਈ ਆਪਣੇ ਦੋਸਤ ਦੇ।
ਦੋਸਤ ਦੇ ਪਾਵਾਂਗੇ ਹੁਣ ਜੋ ਮੈਂ ਬੋਲ ਪਿਆ ਯਾਰ।
ਪਾ ਦੇ। ਜਾ ਹੋ ਨੇੜੇ।
ਚੈਂਪੀਅਨ ਆ ਬਾਈ, ਦੋ ਹਜ਼ਾਰ ਦਸ ਮਾਡਲ ਆ, ਟਾਇਰ ਹੈਗਾ ਬਾਈ ਅੱਧੇ ਪਿਛਲੇ, ਮੂਹਰਲੇ ਹੈਗੇ ਅੱਸੀ ਪਚਾਸੀ ਪੈਸੇ। ਦੋ ਹਜ਼ਾਰ ਦਸ ਮਾਡਲ ਆ, ਟਰੈਕਟਰ ਸੋਹਣਾ ਬਹੁਤ ਆ ਬਾਈ। ਉਹ ਛਤਰੀ ਹੈਗੀ ਆ ਮੁੰਡੇ ਉਹਦੀ, ਛਤਰੀ ਇਹਦੀ
ਛਤਰੀ ਹੈਗੀ ਵੀਰੇ?
ਡੰਡਾ ਫੱਟੀ ਹੈਗੀ ਆ, ਛਤਰੀ ਹੈ ਹੀ ਨਹੀਂ ਕਹਿੰਦਾ ਬਾਈ ਕਹਿੰਦਾ। ਇਹ ਉਨਤਾਲੀ ਐਚ ਪੀ ਵਾਲਾ ਨਾ, ਹਾਂ ਉਨਤਾਲੀ ਐਚ ਪੀ ਵਾਲਾ ਟਰੈਕਟਰ ਆ, ਦੋ ਲੱਖ ਪਚਾਸੀ ਹਜ਼ਾਰ। ਕਿੰਨੇ ਦਾ ਵੀਰੇ?
ਢਾਈ ਲੱਖ ਦਾ ਦੇ ਦੇ।
ਦੋ ਲੱਖ ਤੇ ਚਾਲੀ ਹਜ਼ਾਰ ਦਾ ਲੈ ਜਾਓ ਬਾਈ। ਤੇਰਾ ਨੰਬਰ ਬੋਲੀ ਕਰੋ।
ਛਿਆਨਵੇਂ ਚਾਰ ਸੌ ਤਰੇਹਠ ਜੀ, ਸਤਾਈ ਸਤਾਈ ਤਿੰਨ ਸੌ ਇੱਕ ਜੀ।
ਛਿਆਨਵੇਂ ਚਾਰ ਸੌ ਤਰੇਹਠ ਸਤਾਈ ਤਿੰਨ ਸੌ ਇੱਕ, ਠੀਕ ਹੈ। ਐਗੀ ਦਾ ਇਹ ਵੀ ਇੱਕ ਤੇਰਾ ਅ ਦੋ ਹਜ਼ਾਰ ਚੌਦਾਂ ਮਾਡਲ ਆ ਵੀਰੇ, ਟਾਇਰ ਨਵੇਂ ਆ, ਮੂਹਰਲੇ ਨੱਬੇ ਪੈਸੇ ਆ, ਪਿਛਲੇ ਨਵੇਂ ਆ। ਕਿਹੜੀ ਕੰਪਨੀ ਦੇ ਆ? ਤੇ ਮਾਲੀ ਇੰਜਨ ਆ, ਮਾਲੀ ਇੰਜਨ ਆ ਵੀਰੇ। ਸਾਢੇ ਚਾਰ ਲੱਖ ਰੁਪਏ ਡਿਮਾਂਡ, ਕਿੰਨੇ ਦਾ?
ਪੂਰੇ ਚਾਰ ਲੱਖ ਰੁਪਏ ਦਾ ਲੈ ਜਿਓ ਬਾਈ, ਠੀਕ ਹੈ। ਲੋਨ ਫਾਈਨੈਂਸ ਹੋ ਜੂ, ਪੁਰਾਣਾ ਕੱਟਿਆ ਜਾਊ। ਹਰਿਆਣਾ ਨੰਬਰ?
ਹਾਂਜੀ।
ਹਰਿਆਣਾ ਨੰਬਰ।
ਅੱਗੇ ਆਪਣੇ ਕੋਲੇ ਫਾਰਮ ਟਰੈਕ ਪੈਂਹਠ ਆ ਗਿਆ ਸ਼ਰਮਾ, ਦੋ ਹਜ਼ਾਰ ਦਸ ਮਾਡਲ ਆ
ਲਓ ਜੀ, ਉਸ ਤੋਂ ਬਾਅਦ ਆ ਗਿਆ ਜੀ ਪੈਂਹਠ E P I ਆ ਗਿਆ ਵੀਰੇ। ਕਈ ਫੋਨ ਆਏ ਸੀ ਤੁਹਾਡੇ ਮੈਨੂੰ ਕਿ ਪੈਂਹਠ E P I ਚਾਹੀਦਾ, ਆ ਖੜਾ ਪੈਂਹਠ E P I, ਕੋਕਾ ਪੀਸਾ ਬਾਈ। ਇੱਕ ਗੱਲ ਹੋਰ ਦੱਸ ਦੇਣਾ ਤੁਹਾਨੂੰ, ਬਾਹਲੇ ਬੰਦੇ ਨੂੰ ਬਾਹਲੇ ਬੰਦੇ ਇਹਨੂੰ ਨਹੀਂ ਛੱਡਦੇ, ਇਹਨੂੰ ਇਹਨੂੰ ਕਿਉਂ ਇਹ ਲਾ ਲੈਂਦੇ ਆ। ਦੋ ਹਜ਼ਾਰ ਰੁਪਏ ਦਾ ਕੀ ਕਰਦੇ ਆ ਬਾਈ, ਚੱਕ ਕੇ ਬੈਂਪਰ ਲਾ ਦਿੰਦੇ ਆ ਕਿ ਆਹ ਲਾ ਲਓ ਜਮਾ ਰੀਝ ਨਾਲ।
ਇਹ ਆਪਣੇ ਵੀਰੇ। ਸੱਠ ਪਚਵੰਜਾ ਦੇ ਵੀ ਆਏ, ਉਹਦੇ ਵੀ ਉਸੇ ਤਰ੍ਹਾਂ ਹੀ ਲੱਗੇ, ਵਿਖਾ ਦਿਓ।
ਹਾਂ, ਤੇ ਬਾਈ ਇਹ ਵੀ ਕਾਫੀ ਮਹਿੰਗੇ ਆ, ਵੀਹ ਬਾਈ ਕਿਲੋ ਦੇ ਆ ਇਹ, ਤੇ ਅੱਸੀ ਅੱਸੀ ਕਿਲੋ ਦਾ ਜੁਗਾੜ ਹੈ ਜੀ ਇਹ ਸਾਰਾ।
ਵੀਹ ਬਾਈ ਕਿਲੋ ਨੇ, ਅੱਸੀ ਕਿਲੋ ਵੇਟ ਆ ਤੇ
ਇਹ ਆਹ ਲਿਖਿਆ ਜੀ, ਇੱਧਰ ਲਿਖਿਆ ਬਾਈ ਲਿਖਿਆ,
ਬਾਈ ਕਿਲੋ ਦਾ ਇੱਕ ਪੀਸ ਆ ਬਾਈ ਇਹ ਵੀ, ਸੱਤਰ ਪਝੱਤਰ ਕਿਲੋ ਦਾ ਸਾਰਾ ਮੂਰਲਾ ਡੇਢ ਕੁਆਂਟਲ ਹੋਊ ਸਾਰਾ।
ਹਾਂ ਇੱਕ ਪੀਸ, ਠੀਕ ਹੈ ਬਾਈ। ਚਲਾ ਕੇ ਬਾਹ ਕੇ ਤਸੱਲੀ ਕਰਕੇ ਲੈ ਜਾਓ, ਲੋਨ ਫਾਈਨੈਂਸ ਹੋਣਾ ਨਹੀਂ। ਤੇ ਡੰਡਾ ਫੱਟੀ ਛਤਰੀ ਸਭ ਕੁਛ ਨਾਲ ਆ, ਪੁਰਾਣਾ ਕੱਟਿਆ ਜਾਊ ਨਿੱਕੇ।
ਹਾਂ ਬਾਈ, ਪੁਰਾਣਾ ਕੱਟ ਲਾਂਗੇ।
ਪਾਵਰ ਪਾਵਰ ਸਟੀਅਰਿੰਗ ਆ, ਡਬਲ ਡਿਸਟ੍ਰੀਬਿਊਟਰ ਟਰੈਕਟਰ ਆ ਵੀਰੇ। ਤੇ ਤਿੰਨ ਪੱਚੀ ਡਿਮਾਂਡ ਆ। ਮੈਂ ਤਾਂ ਸੋਚ ਲਿਆ ਕੀ ਕਹੂੰਗਾ, ਤੂੰ ਦੱਸ ਕੀ ਕਹੇ।
ਤਿੰਨ ਲੱਖ ਤੇ ਦਸ ਹਜ਼ਾਰ ਦਾ ਟਰੈਕਟਰ ਦੇ ਦਾਂਗੇ ਸ਼ਰਮਾ।
ਮੈਂ ਤਾਂ ਸੋਚੀ ਬੈਠਾ ਬਾਈ, ਪੂਰੇ ਤਿੰਨ ਲੱਖ ਦਾ ਲੈ ਜਾਓ ਬਾਈ। ਮੈਂ ਇਹੀ ਮਨ ਚ ਸੋਚਿਆ ਕਿ ਮੈਂ ਤਿੰਨ ਹੀ ਕਹੂੰਗਾ ਤਾਂ।
ਅੱਗੇ ਆ ਆਪਣੇ ਕੋਲ ਦੋ ਹਜ਼ਾਰ ਸਤਾਰਾਂ ਮਾਡਲ ਈ ਪੀ ਆਈ ਟੂਪਾਂ ਚ ਆ ਗਿਆ, ਸਾਈਡ ਗੇਅਰ ਆ ਗਿਆ,
ਓਕੇ, ਉਸ ਤੋਂ ਬਾਅਦ ਆ ਗਿਆ ਬਾਈ ਜੀ ਸੱਠ E P I ਦੇ ਵਿੱਚ,
ਐਮ ਆਰ ਐਫ ਦਾ ਚੌਕੜਾ ਨਵਾਂ ਜਮਾ।
ਤਾਜ਼ੇ ਟਾਇਰ ਆ ਬਾਈ, ਡਬਲ ਡਿਸਟ੍ਰੀਬਿਊਟਰ ਟਰੈਕਟਰ ਆ, ਸਾਰਾ ਸਮਾਨ ਆ, ਡੰਡਾ ਫੱਟੀ ਛਤਰੀ, ਟੂ ਸਪੀਡ ਦੇ ਵਿੱਚ ਟਰੈਕਟਰ ਆ ਵੀਰੇ। ਤੇ ਇੱਕ ਗੱਲ ਹੋਰ ਆ ਬਾਈ, ਕੋਈ ਇਹ ਨਹੀਂ ਕਹਿ ਸਕਦਾ ਮਾਡਲ ਸਤਾਰਾਂ, ਠੀਕ ਹੈ। ਇੱਥੋਂ ਜੇ ਲੁਕੋ ਲਈਏ ਬਾਈ ਤੇਈ ਬਰਾਬਰ ਖੜਾ ਹੋਵੇ ਬਾਈ ਜੀ, ਬਾਈ ਤੇਈ ਵੀ ਕੋਈ ਬਾਈ ਤੇਈ ਕਹਿਣਗੇ, ਹਾਂ ਬਾਈ ਤੇਈ ਆ ਬਾਈ ਇਹ। ਇੰਨਾ ਕੰਡੀਸ਼ਨ ਦਾ ਸਾਫ ਆ ਟਰੈਕਟਰ ਵੀਰੇ, ਠੀਕ ਹੈ।
ਦਿਖਾ ਸ਼ਰਮਾ ਮਗਰਿਆੜ ਅੰਦਰੋਂ ਅੰਦਰੋਂ।
ਕੋਕਾ ਪੀਸ ਟਰੈਕਟਰ ਆ ਬਾਈ, ਕਿਸੇ ਨੇ ਚੰਗਾ ਬਾਈ ਭਰਾ ਨੇ ਸਾਂਭ ਕੇ ਰੱਖਿਆ ਹੋਇਆ, ਇਹ ਪੁਰਾਣਾ ਕੱਟਿਆ ਜਾਊਗਾ, ਲੋਨ ਫਾਈਨੈਂਸ ਹੋ ਜਾਊਗਾ। ਚਾਰ ਪਚਾਨਵੇਂ ਰੇਟ ਆ,
ਚਾਰ ਲੱਖ ਤੇ ਪਚਾਸੀ ਹਜ਼ਾਰ ਦਾ, ਅੱਸੀ ਦਾ ਦੇ ਦਾਂਗੇ ਬਾਈ ਯਾਰ, ਜੇ ਤੇਰੀ ਵੀਡੀਓ ਦੇਖ ਕੇ ਆਉਣਾ ਤਾਂ।
ਸੱਤਰ ਹਜ਼ਾਰ ਦਾ ਕਹਿਦਾ, ਸੱਤਰ ਹਜ਼ਾਰ ਕਹਿਦਾ, ਸੱਤਰ ਹਜ਼ਾਰ ਦਾ ਲੈ ਜਾਓ, ਬਾਕੀ ਦੇਖਾਂਗੇ ਮੌਕਾ।
ਬਾਕੀ ਸ਼ਰਮਾ ਹੁਣ ਤੇਰੀ ਥੋੜਾ ਹੀ ਮੋੜਾਂਗੇ।
ਹੋਰ ਕਿਹੜਾ ਕਿ ਆਪਣਾ
ਆ ਵੀ ਆਪਣੇ ਦੋਸਤਾਂ ਦੀ ਕੋਈ ਗੱਲ ਨਹੀਂ, ਆਪਣੇ ਹੀ ਆ ਬੰਦੇ, ਦਿਖਾ ਦੋ।
ਨਹੀਂ, ਬਾਹਲੀ ਲੰਮੀ ਨਹੀਂ ਮੈਂ ਵੀਡੀਓ ਕਰਨੀ ਬਾਈ।
ਬਸ ਆਪਣੇ ਇਹੀ ਸੀ ਅੱਜ ਪੰਜ ਟਰੈਕਟਰ ਲਿਆਂਦੇ ਆ ਮੰਡੀ ਤੇ,
ਹਾਂ ਲੈ ਬਾਈ ਇਹਨੂੰ ਤਾਂ ਚੱਲ ਯਾਰ ਛੱਡ।
ਚੱਲ
ਆਪਾਂ ਪੰਜ ਟਰੈਕਟਰ ਲਿਆਂਦੇ ਅੱਜ ਮੰਡੀ ਤੇ ਆਪਣੇ।
ਠੀਕ ਹੈ ਗੱਲ ਬਾਈ, ਟਰੈਕਟਰ ਦੇ ਵਿੱਚ ਕੋਈ ਕਮੀ ਹੋਵੇ, ਟਰੈਕਟਰ ਦੇ ਕਾਗਜ਼ਾਂ 'ਚ ਬਾਈ ਨੁਕਸ ਹੋਵੇ, ਇਹ ਬੈਠਾ ਨਿੱਕਾ, ਠੀਕ ਹੈ ਗੱਲ ਬਾਈ। ਜੇ ਤੁਹਾਨੂੰ ਕਮੀ ਦਿਸੀ ਕਾਗਜ਼ਾਂ ਕਾਸਿਆਂ 'ਚ ਵੀ ਬਾਈ, ਜਿੰਨਾ ਬਿਆਨਾ ਦੇ ਕੇ ਜਾਓਗੇ ਡਬਲ ਲੈ ਜਿਓ। ਆਉਣ ਜਾਣ ਦਾ ਆਉਣ ਜਾਣ ਦਾ ਬਾਈ ਆਉਣ ਜਾਣ ਦਾ ਬਾਈ
ਕਾਪੀ ਕਾਗਜ਼ ਦੀ ਜ਼ਿੰਮੇਵਾਰੀ ਆਪਣੀ ਹੋਊ ਸ਼ਰਮਾ, ਟਰੈਕਟਰ ਵੇਖ ਕੇ ਪਸੰਦ ਕਰਕੇ ਲੈ ਕੇ ਜਾਵੇ ਗਾਹਕ।
ਬਾਹਰ ਕੇ ਲੈ ਜਾ।
ਹਾਂਜੀ।
ਆਉਣ ਜਾਣ ਦਾ ਕਿਰਾਇਆ ਵੀ ਤੁਹਾਨੂੰ ਅਸੀਂ ਆਪਦੀ ਜੇਬ ਚੋਂ ਦੇਵਾਂਗੇ, ਜੇ ਟਰੈਕਟਰ ਦੇ ਵਿੱਚ ਕਿਸੇ ਦੇ ਵਿੱਚ ਵੀ ਕਾਗਜ਼ ਦੀ ਕੋਈ ਇੱਕੀ ਦੁੱਕੀ ਗੱਲ ਹੋਈ। ਠੀਕ ਹੈ ਗੱਲ, ਦੱਬ ਕੇ ਕਰ ਦਿਓ ਬਾਈ ਵੀਡੀਓ ਨੂੰ ਸ਼ੇਅਰ। ਸ਼ਰਮਾ ਤਲਵੰਡੀ ਆ ਸਾਬੋ ਵਾਲਾ ਤੇ Bhullar Talwandi Sabo ਵਾਲਾ, ਠੀਕ ਹੈ ਗੱਲ। ਮੇਰਾ WhatsApp number ਹੈਗਾ ਅਠਾਸੀ ਸੱਤ ਸੌ ਉਨੱਤੀ ਪੰਤਾਲੀ ਇੱਕ ਪੰਤਾਲੀ।
ਤੇ ਕਾਲਿੰਗ ਨੰਬਰ ਹੈਗਾ ਚੁਰਾਨਵੇਂ ਸੱਤ ਸੌ ਅਠਾਸੀ ਪੰਤਾਲੀ ਇੱਕ ਪੰਤਾਲੀ। ਬਹੁਤ ਬਹੁਤ ਮਿਹਰਬਾਨੀ ਬਾਈ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸਰ ਬਾਈ।